ਪੰਜਾਬ 'ਚ 11 ਲੱਖ ਲੋਕ ਹਨ ਜੋ ਕਿ ਵਿੱਤੀ ਤੌਰ ਤੇ ਅਮੀਰ ਹਨ ਤੇ ਇਸ ਦੇ ਬਾਵਜੂਦ ਮੁਫਤ ਅਨਾਜ ਯੋਜਨਾ ਦਾ ਲਾਭ ਚੁੱਕ ਰਹੇ ਨੇ। ਇਹ ਦਾਅਵਾ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ ਤੇ ਇਸ ਤੇ ਸਖਤ ਇਤਰਾਜ਼ ਜਤਾਇਆ ਗਿਆ ਤੇ ਇਹਨਾਂ ਨਾਵਾਂ ਨੂੰ ਹਟਾਉਣ ਲਈ 30 ਸਤੰਬਰ ਦੀ ਸਮਾਂ ਸੀਮਾ ਨਿਰਧਾਰਿਤ ਕੀਤੀ ਗਈ ਹੈ। ਇਹਨਾਂ ਵਿੱਚੋਂ ਜ਼ਿਆਦਾਤਰ ਲਾਭਪਾਤਰੀਆਂ ਕੋਲ 5 ਏਕੜ ਤੋਂ ਵੱਧ ਜ਼ਮੀਨ, ਚਾਰ ਪਹੀਆ ਵਾਹਨ ਅਤੇ ਕਈ ਆਮਦਨ ਟੈਕਸ ਵੀ ਅਦਾ ਕਰਦੇ ਨੇ। ਪੰਜਾਬ ਦੇ ਵਿੱਚ ਕੁੱਲ 41.50 ਲੱਖ ਰਾਸ਼ਨ ਕਾਰਡ ਧਾਰਕ ਨੇ, ਜਦੋਂ ਕਿ ਡਿਪੂਆਂ ਦੀ ਗਿਣਤੀ 19,807 ਹੈ। ਕੇਂਦਰੀ ਖੁਰਾਕ ਸਪਲਾਈ ਮੰਤਰਾਲੇ ਨੇ ਦੇਸ਼ ਭਰ ਦੇ ਰਾਸ਼ਨ ਕਾਰਡ ਧਾਰਕਾਂ ਦੇ ਰਿਕਾਰਡ ਨੂੰ ਪੰਜ ਵੱਖ-ਵੱਖ ਵਿਭਾਗਾਂ ਨਾਲ ਮੇਲਿਆ ਸੀ। ਇਹਨਾਂ ਵਿੱਚ ਆਮਦਨ ਕਰ ਵਿਭਾਗ, ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲਾ ਅਤੇ ਕਾਰਪੋਰੇਟ ਮਾਮਲਿਆਂ ਦਾ ਮੰਤਰਾਲਾ ਸ਼ਾਮਲ ਹੈ। ਇਸ ਸਮੇਂ ਦੌਰਾਨ ਦੇਸ਼ ਭਰ 'ਚ 8 ਕਰੋੜ ਤੋਂ ਵੱਧ ਲੋਕਾਂ ਦੀ ਪਛਾਣ ਕੀਤੀ ਗਈ ਹੈ ਜੋ ਕਿ ਨਿਰਧਾਰਿਤ ਸ਼ਰਤਾਂ ਪੂਰੀਆਂ ਨਹੀਂ ਕਰਦੇ। ਇਹਨਾਂ ਵਿੱਚੋਂ 11 ਲੱਖ ਪੰਜਾਬ ਨਾਲ ਸੰਬੰਧਿਤ ਨੇ। ਇਸ ਮਾਮਲੇ ਸੰਬੰਧੀ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਵਿਭਾਗਾਂ ਨਾਲ ਇੱਕ ਆਨਲਾਈਨ ਮੀਟਿੰਗ ਵੀ ਕੀਤੀ ਤੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਉਧਰ ਹੀ ਹੁਣ ਇਸ ਮਾਮਲੇ ਤੇ kuldeep dhaliwal ਦੇ ਵੱਲੋਂ ਭਾਜਪਾ ਤੇ ਤੰਜ ਕੱਸਿਆ ਗਿਆ ਹੈ। ਉਹਨਾਂ ਨੇ ਭਾਜਪਾ ਲੀਡਰਾਂ ਦੀ ਹਿਰਾਸਤ ਤੋਂ ਬਾਅਦ ਵੀ sunil jakhar ਤੇ ਨਿਸ਼ਾਨਾ ਸਾਧਿਆ ਹੈ। ਉਹ ਕਹਿੰਦੇ ਨੇ ਕਿ ਪੈਟਰੋਲ ਡੀਜ਼ਲ ਮਹਿੰਗਾ ਹੋਣ ਕਾਰਨ ਲੋਕ ਪਹਿਲਾਂ ਹੀ ਮਹਿੰਗਾਈ ਦੀ ਵੱਡੀ ਮਾਰ ਝੱਲ ਰਹੇ ਨੇ ਤੇ ਹੁਣ ਇਸ ਰਾਸ਼ਨ ਕਾਰਡ ਕੱਟਣ ਦੇ ਨਾਲ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਵੱਜੀ ਹੈ। ਇਸ ਮੌਕੇ ਤੇ Dhaliwal ਨੇ ਬੀਜੇਪੀ ਵੱਲੋਂ ਪਿੰਡਾਂ, ਸ਼ਹਿਰਾਂ ਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਕੇ ਕਈ ਤਰ੍ਹਾਂ ਦੀਆਂ ਸਹੂਲਤਾਂ ਦੇਣ ਦੇ ਬਹਾਨੇ ਬਣਾਉਣ ਦੀ ਜੋ ਪ੍ਰਕਿਰਿਆ ਹੈ, ਉਸ ਦੀ ਬੇਹੱਦ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਜੇ ਕੋਈ ਕੇਂਦਰ ਸਰਕਾਰ ਦੀ ਪਾਲਿਸੀ ਹੈ ਤਾਂ ਉਹ ਰਾਜ ਸਰਕਾਰ ਰਾਹੀਂ ਲੋਕਾਂ 'ਚ ਜਾਣੀ ਚਾਹੀਦੀ ਹੈ, ਨਾ ਕਿ ਭਾਜਪਾ ਦੇ ਵਰਕਰਾਂ ਵੱਲੋਂ ਕੈਂਪ ਲਗਾ ਕੇ ਲੋਕਾਂ ਦੀ ਜੋ ਨਿੱਜੀ ਜਾਣਕਾਰੀ ਹੈ, ਜਿਸ ਦੇ ਵਿੱਚ ਆਧਾਰ ਕਾਰਡ, ਬੈਂਕ ਦੀਆਂ ਕਾਪੀਆਂ ਆਦਿ ਸ਼ਾਮਲ ਨੇ, ਉਹਨਾਂ ਨੂੰ ਲੈਣਾ ਅਤੀ ਨਿੰਦਣਯੋਗ ਹੈ।
ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਣਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਆ, ਇਹ ਸਾਰਾ ਬਹਾਨਾ ਹੈ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਹਾਂ ਕਿ ਪਿਛਲੇ ਦਿਨਾਂ ਤੋਂ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਬੀਜੇਪੀ ਦੇ ਵਰਕਰ ਜਿਹੜੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਾ ਰਹੇ। ਉਹ ਕੈਂਪਾਂ ਦੇ ਰਾਹੀਂ ਲੋਕਾਂ ਦੇ ਕੋਲੋਂ ਲੋਕਾਂ ਫਾਰਮ ਭਰਾ ਕੇ ਔਰ ਉਹਨਾਂ ਕੋਲੋਂ ਬੈਂਕਾਂ ਦੀ ਜਾਣਕਾਰੀ, ਉਹਨਾਂ ਕੋਲੋਂ ਉਹਨਾਂ ਦੇ ਘਰ ਦੀ ਜਾਣਕਾਰੀ, ਉਹਨਾਂ ਦੇ ਰਾਸ਼ਨ ਕਾਰਡ ਦੀ ਜਾਣਕਾਰੀ, ਉਹਨਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਜਿਹੜੀ ਹੈ ਉਹ ਲੈ ਰਹੇ। ਉਹ ਬਹੁਤ ਹੀ ਗਲਤ ਇੱਕ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ, ਬਹੁਤ ਹੀ ਗਲਤ ਕੰਮ ਹੈ, ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਹੈ, ਕੇਂਦਰ ਸਰਕਾਰ ਨੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਰਿਆਇਤ ਦੇਣੀ ਹੈ, ਕੋਈ ਸਕੀਮ ਲਾਗੂ ਕਰਨੀ ਹੈ, ਤਾਂ ਉਹ ਥਰੂ ਉਸ ਸੂਬੇ ਦੀ ਸਰਕਾਰ ਦੇ ਥਰੂ ਹੋਣੀ ਚਾਹੀਦੀ ਹੈ, ਨਾ ਕਿ ਬੀਜੇਪੀ ਦੇ ਜਿਹੜੇ ਬੰਦੇ ਹੈ, ਬੀਜੇਪੀ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇਦਾਂ ਦੇ ਫਾਰਮ ਭਰਨ ਕਿ ਤੁਹਾਨੂੰ ਆਹ ਲੈ ਦਾਂਗੇ ਜੀ, ਤੁਹਾਨੂੰ ਆਹ ਲੈ ਦਾਂਗੇ ਜੀ, ਬੀਜੇਪੀ ਆਹ ਕਰ ਰਹੀ ਹੈ ਜੀ, ਬੀਜੇਪੀ ਉਹ ਕਰ ਰਹੀ ਹੈ। ਇਹ ਸਾਰਾ ਇੱਕ ਜਿਹੜਾ ਝੂਠ ਦਾ ਪਲੰਦਾ। ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲ ਕਿ ਜਿਹੜੀ ਲੋਕਾਂ ਕੋਲ ਫਿੰਗਰਪ੍ਰਿੰਟ, ਲੋਕਾਂ ਕੋਲ ਅੰਗੂਠੇ ਲਵਾਏ ਗਏ, ਲੋਕਾਂ ਦੀ ਜਾਣਕਾਰੀ ਲਈ ਗਈ। ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਵਿਚਾਰਿਆਂ ਨੇ ਕਿਹਾ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ, ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ। ਇਸ ਕਰਕੇ ਇਹ ਜਿਹੜਾ ਕੰਮ ਉਹ ਕਰ ਰਹੇ ਆ, ਇਸ ਕੰਮ ਨੂੰ ਅਸੀਂ ਵੱਲੋਂ ਜਿਹੜਾ ਬੰਦ ਵੀ ਕਰ ਰਹੇ ਹਾਂ, ਨਿੰਦਾ ਵੀ ਕਰਦੇ ਹਾਂ। ਔਰ ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਥਰੂ, ਕਿਉਂਕਿ ਮੀਡੀਆ ਜਿਹੜਾ ਹਰ ਘਰ ਦੇ ਵਿੱਚ ਜਾਂਦਾ, ਤੁਹਾਡੇ ਥਰੂ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੀਜੇਪੀ ਵਾਲੇ ਚੋਰ ਉਚੱਕਿਆਂ ਤੋਂ ਬਚ ਕੇ ਰਹਿਣਾ। ਇਹ ਜਿਹੜੇ ਲੋਕਲ ਲੈਵਲ ਦੇ ਉੱਤੇ ਜਿਹੜੇ ਬੰਦੇ ਕੈਂਪ ਲਾ ਰਹੇ, ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਕੋਈ ਕੇਂਦਰ ਸਰਕਾਰ ਦੀ ਸਕੀਮ ਹੈ ਤਾਂ ਉਹ ਪੰਜਾਬ ਸਰਕਾਰ ਦੇ ਥਰੂ ਆਉਣ, ਪੰਜਾਬ ਸਰਕਾਰ ਨੂੰ ਕਹਿਣ।